ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਜਿਸ ਵਿਸ਼ੇ ਤੇ ਗੱਲ ਕਰਾਂਗੇ ਉਹ ਹੈ ਜੀ ਦੇਸੀ ਮਹੀਨਿਆਂ ਦੇ ਅਨੁਸਾਰ ਸਾਲ ਦਾ ਤੀਜਾ ਮਹੀਨਾ ਜੇਠ। ਜੇਠ ਮਹੀਨੇ ਨੂੰ ਸਾਲ ਦਾ ਸਭ ਤੋਂ ਵੱਡਾ ਮਹੀਨਾ ਹੋਣ ਦਾ ਮਾਣ ਪ੍ਰਾਪਤ ਹੈ। ਇਹ ਮਹੀਨਾ ਅੱਧ ਮਈ ਤੋਂ ਅੱਧ ਜੂਨ ਤੱਕ ਚੱਲਦਾ ਹੈ। ਇਸ ਮਹੀਨੇ ਸੂਰਜ ਦੀ ਤਪਸ਼ ਬੇਹੱਦ ਤੇਜ਼ ਹੋ ਜਾਂਦੀ ਹੈ। ਦਿਨ ਦੇ 10 ਵਜਦੇ ਨੂੰ ਲੋਕ ਕੰਮ ਧੰਦੇ ਨਿਬੇੜ ਕੇ ਘਰ ਰਹਿਣਾ ਨੂੰ ਤਰਜੀਹ ਦਿੰਦੇ ਹਨ। ਬਾਹਰ ਤੇਜ਼ ਤੇ ਗਰਮ ਹਵਾਵਾਂ ਚੱਲਣ ਲੱਗਦੀਆਂ ਹਨ। ਇਸੇ ਲਈ ਇਹ ਅਖਾਣ ਪ੍ਰਸਿੱਧ ਹੈ, ਜੇਠ ਮਹੀਨਾ ਲੂਆਂ ਦਾ, ਪਾਣੀ ਸੁੱਕਦਾ ਖੂਹਾਂ ਦਾ। ਗੱਲ ਕੀ, ਜੇਠ ਮਹੀਨੇ ਪਾਣੀ ਦੇ ਸਮੁੱਚੇ ਸਰੋਤ ਸੁੱਕਣ ਲੱਗਦੇ ਹਨ, ਦਰੱਖਤਾਂ ਦੇ ਪੱਤੇ ਸੁੱਕਣ ਲੱਗਦੇ ਹਨ, ਘਾਹ ਤੱਕ ਸੁੱਕ ਜਾਂਦਾ ਹੈ। ਇਸ ਮਹੀਨੇ ਪਾਣੀ ਦੀ ਅਹਿਮੀਅਤ ਬੇਹੱਦ ਵੱਧ ਜਾਂਦੀ ਹੈ। ਪੁਰਾਤਨ ਸਮਿਆਂ ਵਿੱਚ ਔਰਤਾਂ ਨੂੰ ਦੂਰੋਂ-ਦੂਰੋਂ ਘੜੇ ਸਿਰਾਂ ਤੇ ਚੁੱਕ ਕੇ ਪਾਣੀ ਲਿਆਉਣਾ ਪੈਂਦਾ ਸੀ। ਸਵੇਰ ਹੁੰਦਿਆਂ ਸਾਰ ਪਾਣੀ ਢੋਣਾ ਇੱਕ ਅਹਿਮ ਕਾਰਜ ਹੁੰਦਾ ਸੀ। ਸਮੇਂ ਦੇ ਬਦਲਦੇ ਦੌਰ 'ਚੋਂ ਖੂਹਾਂ ਤੋਂ ਨਲਕੇ, ਨਲਕਿਆਂ ਤੋਂ ਮੋਟਰਾਂ, ਟੂਟੀਆਂ ਵਾਲੇ ਦੌਰ 'ਚੋਂ ਗੁਜ਼ਰਦਿਆਂ ਹੁਣ ਘਰਾਂ ਵਿੱਚ ਟੈਂਕੀਆਂ ਬਣ ਗਈਆਂ ਹਨ, ਪਰ ਇਹਨੀਂ ਦਿਨੀਂ ਟੈਂਕੀਆਂ ਦਾ ਪਾਣੀ ਵੀ ਉਬਲਣ ਲੱਗਦਾ ਹੈ। ਜੇਠ ਮਹੀਨੇ ਦਾ ਜੇਠ ਸ਼ਬਦ ਨਾਲ ਅਹਿਮ ਸੰਬੰਧ ਹੈ। ਪੁਰਾਤਨ ਸਮਿਆਂ 'ਚ ਜਦੋਂ ਸੰਯੁਕਤ ਪਰਿਵਾਰ ਸਨ ਤਾਂ ਘਰ ਦੀ ਅਗਵਾਈ ਉਮਰ ਵਿੱਚ ਸਭ ਤੋਂ ਵੱਡੇ ਜੀਅ ਦੇ ਹਿੱਸੇ ਆਉਂਦੀ ਸੀ ਤੇ ਮੁਖਤਿਆਰੀ ਆਉਣ ਕਾਰਨ ਜਿੱਥੇ ਉਸ ਦਾ ਆਕੜਖੋਰ ਤੇ ਸਵੈ ਅਭਿਮਾਨੀ ਹੋਣਾ ਆਮ ਗੱਲ ਸੀ, ਉੱਥੇ ਘਰ ਦੇ ਬਾਕੀ ਜੀਆਂ ਪ੍ਰਤੀ ਉਸ ਦਾ ਵਤੀਰਾ ਥੋੜ੍ਹਾ ਭੈ ਵਾਲਾ ਬਣਿਆ ਰਹਿੰਦਾ ਸੀ। ਹੌਲੀ-ਹੌਲੀ ਜੇਠ ਸ਼ਬਦ ਦਾ ਕਿਰਦਾਰ ਪੰਜਾਬੀ ਸੱਭਿਆਚਾਰ 'ਚ ਵਿਗੜ ਗਿਆ, ਪਰ ਘਰ ਦੀਆਂ ਤਰੱਕੀਆਂ ਪਿੱਛੇ ਜੇਠ ਦੀ ਪਾਲਣਾ ਨੂੰ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ। ਪੁਰਾਤਨ ਸਮਿਆਂ 'ਚ ਘਰ ਦੀ ਅਗਵਾਈ ਕਰਦੇ-ਕਰਦੇ ਜ਼ਮੀਨ ਜਾਇਦਾਦ ਦੀ ਵੰਡ ਦੇ ਡਰੋਂ ਜੇਠ ਛੜਾ ਰਹਿ ਜਾਂਦਾ, ਜੋ ਕਿ ਖੁਦ ਹੀ ਛੋਟੇ ਭਾਈ ਦੇ ਵਿਆਹ ਦੀ ਖੁਸ਼ੀ-ਖੁਸ਼ੀ ਸਹਿਮਤੀ ਦੇ ਦਿੰਦਾ, ਪਰ ਬਾਅਦ 'ਚ ਕਈ ਵਾਰ ਘਰਾਂ ਵਿੱਚ ਆਈਆਂ ਨਵੀਆਂ ਵਿਆਹੀਆਂ ਜੇਠਾਂ ਦੀ ਨਗੌਰ ਝੱਲਣ ਤੋਂ ਇਨਕਾਰੀ ਹੋ ਜਾਂਦੀਆਂ ਤੇ ਜੇਠ ਦੀ ਸੱਤਾ ਨੂੰ ਚੁਣੌਤੀ ਮਿਲਦੀ। ਚੌਥੇ ਗੁਰੂ ਰਾਮਦਾਸ ਜੀ ਆਪਣੇ ਪਰਿਵਾਰ ਦੇ ਵੱਡੇ ਬੱਚੇ ਹੋਣ ਕਾਰਨ ਉਹਨਾਂ ਦੇ ਬਚਪਨ ਦਾ ਨਾਂ ਭਾਈ ਜੇਠਾ ਜੀ ਸੀ। ਉਹਨਾਂ ਨੇ ਗੁਰਤਾ ਗੱਦੀ ਗੁਰੂ ਅਰਜਨ ਦੇਵ ਜੀ ਨੂੰ ਦੇ ਕੇ ਇਸ ਜੇਠੇ ਦੀ ਪਰੰਪਰਾ ਨੂੰ ਤੋੜ ਦਿੱਤਾ ਤੇ ਯੋਗਤਾ ਨੂੰ ਵਧੇਰੇ ਅਹਿਮੀਅਤ ਦਿੱਤੀ। ਪੰਜਾਬੀ ਸੱਭਿਆਚਾਰ ਵਿੱਚ ਜੇਠ ਦੇ ਸੁਭਾਅ ਬਾਰੇ ਸਿੱਠਣੀਆਂ, ਗੀਤਾਂ ਆਦਿ 'ਚ ਆਉਂਦੇ ਜ਼ਿਕਰ ਤੋਂ ਵੀ ਜੇਠ ਦੇ ਰਿਸ਼ਤੇ ਤੇ ਇਸ ਦੀ ਅਹਿਮੀਅਤ ਬਾਰੇ ਪਤਾ ਲੱਗ ਜਾਂਦਾ ਹੈ। ਜੇਠ ਮਤਲਬ ਸਭ ਤੋਂ ਵੱਡਾ ਦੀ ਅਹਿਮੀਅਤ ਇਸ ਗੱਲ ਤੋਂ ਹੀ ਲਾਈ ਜਾ ਸਕਦੀ ਹੈ ਕਿ ਵਿਗਿਆਨਿਕ ਯੁੱਗ ਵਿੱਚ ਵੀ ਲੋਕ ਜਠੇਰਿਆਂ ਦੀ ਪੂਜਾ ਕਰਨ ਵਿੱਚ ਕਿਸੇ ਪ੍ਰਕਾਰ ਦੀ ਢਿੱਲ ਨਹੀਂ ਕਰਦੇ।
ਜੇਠ ਮਹੀਨੇ ਸੂਰਜ ਦੇਰੀ ਨਾਲ ਛਿਪਦਾ ਹੈ, ਦਿਨ ਵੱਡੇ ਤੇ ਰਾਤਾਂ ਛੋਟੀਆਂ ਹੋ ਜਾਂਦੀਆਂ ਹਨ। ਵਿਗਿਆਨ ਨੇ ਇਹ ਸਿੱਧ ਕਰ ਦਿੱਤਾ ਹੈ ਕਿ ਧਰਤੀ ਸੂਰਜ ਦੇ ਨੇੜੇ ਆਉਣ ਕਾਰਨ ਗਰਮੀ ਵਧੇਰੇ ਹੋ ਜਾਂਦੀ ਹੈ। ਇਸ ਮਹੀਨੇ ਜਿੱਥੇ ਧਰਤੀ 'ਤੇ ਰੀਂਗਣ ਵਾਲੇ ਜੀਵ ਧਰਤੀ 'ਚ ਲੁਕੇ ਰਹਿੰਦੇ ਹਨ, ਉੱਥੇ ਪਰਿੰਦੇ ਵੀ ਦਰੱਖਤਾਂ 'ਤੇ ਦੁਪਹਿਰ ਕੱਟਦੇ ਨੇ। ਲੋਕਾਈ ਘਰਾਂ 'ਚ ਦੜੀ ਰਹਿੰਦੀ ਹੈ, ਤਾਂ ਹੀ ਕਿਹਾ ਜਾਂਦਾ ਹੈ ਕਿ ਜੇਠ ਹਾੜ੍ਹ ਕੁੱਖੀਂ, ਸਾਉਣ ਭਾਦੋਂ ਰੁੱਖੀਂ। ਗੱਲ ਕੀ, ਇਸ ਮਹੀਨੇ ਦੀ ਗਰਮੀ ਲੋਕਾਂ ਦਾ ਦਮ ਕੱਢ ਦਿੰਦੀ ਹੈ। ਇਸ ਕਰਕੇ ਹੀ ਪੁਰਾਤਨ ਸਮਿਆਂ ਵਿੱਚ ਲੋਕਾਂ ਨੇ ਰਾਹੀਆਂ ਦੇ ਪਾਣੀ ਪੀਣ ਲਈ ਰਸਤਿਆਂ ਵਿੱਚ ਖੂਹੀਆਂ ਬਣਵਾਈਆਂ, ਪਾਣੀ ਦੇ ਘੜੇ ਭਰ ਕੇ ਰੱਖਦੇ, ਨਲਕੇ ਲਵਾਉਂਦੇ। ਹੁਣ ਸ਼ਹਿਰਾਂ ਵਿੱਚ ਅਸੀਂ ਦੇਖਦੇ ਹਾਂ ਕਿ ਰਾਹੀਆਂ ਲਈ ਲੋਹੇ ਦੀਆਂ ਟੈਂਕੀਆਂ 'ਚ ਪਾਣੀ ਭਰ ਕੇ ਰੱਖਿਆ ਜਾਂਦਾ ਹੈ। ਇਹ ਇਨਸਾਨ ਦੀ ਖੁਦਗਰਜ਼ੀ ਹੀ ਹੈ ਕਿ ਪੰਜ ਦਰਿਆਵਾਂ ਦੀ ਧਰਤੀ 'ਤੇ ਹੁਣ ਪਾਣੀ ਬੋਤਲਾਂ 'ਚ ਵਿਕਣ ਲੱਗ ਗਿਆ ਹੈ। ਇੰਨੀ ਗਰਮੀ ਵਿੱਚ ਵੀ ਕਿਸਾਨਾਂ ਦੇ ਕੰਮ ਧੰਦੇ ਨਹੀਂ ਮੁੱਕਦੇ। ਪੁਰਾਤਨ ਸਮਿਆਂ 'ਚ ਹਾਲੀ ਇਸ ਮਹੀਨੇ ਮੂੰਹ ਹਨੇਰੇ ਖੇਤਾਂ ਵੱਲ ਬਲਦ ਲੈ ਕੇ ਤੁਰਦੇ। ਗਊ ਦੇ ਜਾਏ ਕਦੇ ਗਾਲ੍ਹਾਂ ਤੇ ਕਦੇ ਪਿਆਰ ਨਾਲ ਬਲਦਾਂ ਨੂੰ ਹੱਕਦੇ। ਕਦੇ ਕਦਾਈਂ ਧੁੱਪਾਂ ਦੇ ਸਤਾਏ ਬੇਜ਼ੁਬਾਨ ਪਸ਼ੂਆਂ 'ਤੇ ਗੁੱਸਾ ਵੀ ਕਰਦੇ, ਪਰ ਸ਼ਾਮ ਨੂੰ ਉਹਨਾਂ ਨੂੰ ਜੌਂਆਂ ਦੇ ਆਟੇ ਦੇ ਪੇੜੇ ਦੇ ਕੇ ਫਿਰ ਅਗਲੇ ਦਿਨ ਦੀ ਤਿਆਰੀ ਕਰਦੇ। ਇਸ ਤਰ੍ਹਾਂ ਅਸੀਂ ਤਰੱਕੀ ਕਰਦੇ ਇਸ ਸਾਦ ਮੁਰਾਦੀ ਜ਼ਿੰਦਗੀ 'ਚੋਂ ਨਿਕਲ ਕੇ ਟਰੈਕਟਰਾਂ ਤੇ ਰੋਟਾਵੇਟਰਾਂ ਦੇ ਯੁੱਗ 'ਚ ਆ ਗਏ। ਪਿਆਜ਼ ਨਾਲ ਮਿੱਸੀਆਂ ਰੋਟੀਆਂ ਖਾਂਦੇ, ਖੇਤਾਂ 'ਚ ਲੱਸੀ ਪੀਂਦੇ ਹੁਣ ਪੱਛਮੀ ਸੱਭਿਅਤਾ ਦੇ ਪ੍ਰਭਾਵ 'ਚ ਕੋਕ, ਪੀਜ਼ੇ, ਬਰਗਰ ਖਾਣ ਲੱਗੇ ਹਾਂ। ਤੁਰ ਕੇ ਕੋਹਾਂ ਮੀਲਾਂ ਦੀ ਵਾਟ ਕੱਟਣ ਵਾਲੇ ਪੰਜਾਬੀ ਹੁਣ ਡਾਕਟਰ ਦੇ ਬੂਹੇ 'ਤੇ ਹੀ ਸੈਰ ਕਰਦੇ ਨੇ। ਲੋਕ ਜੇਠ ਮਹੀਨੇ ਧੂਣੀਆਂ ਧੁਖਾ ਕੇ ਸਰਬ ਸ਼ਕਤੀਮਾਨ ਪ੍ਰਭੂ ਦੇ ਮਿਲਾਪ ਲਈ ਸਾਧਨਾ ਕਰਦੇ ਨੇ, ਆਪਣੇ ਸਰੀਰਾਂ ਨੂੰ ਕਸ਼ਟ ਦਿੰਦੇ ਨੇ। ਇਸ ਮਹੀਨੇ ਹਿੰਦੂ ਧਰਮ 'ਚ ਪੁੱਤਰ ਦੀ ਪ੍ਰਾਪਤੀ ਲਈ ਪਿੱਪਲ ਦੀ ਪੂਜਾ ਹੁੰਦੀ ਹੈ। ਦੂਜੇ ਪਾਸੇ ਇਸ ਮਹੀਨੇ ਆਮ ਕਬੀਲਦਾਰ ਬੰਦਿਆਂ ਨੂੰ ਅਗਲੇ ਮਹੀਨਿਆਂ 'ਚ ਪੈਣ ਵਾਲੇ ਮੀਂਹਾਂ, ਭਾਵ ਬਰਸਾਤ ਰੁੱਤ ਦਾ ਫਿਕਰ ਲੱਗ ਜਾਂਦਾ ਹੈ। ਪੁਰਾਤਨ ਜ਼ਮਾਨੇ 'ਚ ਲੋਕ ਟੋਭਿਆਂ ਤੋਂ ਮਿੱਟੀ ਕੱਢ ਕੇ ਲਿਆਉਂਦੇ ਤੇ ਘਾਣੀਆਂ ਬਣਾਉਂਦੇ। ਸਲੀਕੇ ਨਾਲ ਘਰਾਂ ਦੀਆਂ ਕੱਚੀਆਂ ਕੰਧਾਂ ਲਿੱਪਦੇ, ਛੱਤਾਂ 'ਤੇ ਮਿੱਟੀ ਪਾਉਂਦੇ। ਇਸ ਤਰ੍ਹਾਂ ਜੇਠ ਹਾੜ੍ਹ ਲੰਘ ਜਾਂਦੇ। ਭੁੱਖੇ ਤਿਹਾਏ ਸ਼ੱਕਰ ਦਾ ਪਾਣੀ ਤੇ ਸੱਤੂ ਭਿਉਂ ਕੇ ਪੀਂਦੇ। ਇਸ ਮਹੀਨੇ ਫਲ ਤਰਬੂਜ਼ੇ, ਖਰਬੂਜ਼ੇ, ਕੱਕੜੀਆਂ, ਤਰਾਂ, ਖੀਰੇ ਆਦਿ ਖਾਂਦੇ। ਇਸ ਤਰ੍ਹਾਂ ਜੇਠ ਦਾ ਸਖ਼ਤ ਮਹੀਨਾ ਲੋਕ ਸੁੱਖੀਂ ਸਾਂਦੀਂ ਕੱਢਦੇ। ਧੰਨਵਾਦ।